ਜਮਜਮਾ ਤੋਪ ਸੀਗੀ ਇੱਕ ਅਬਦਾਲੀ ਕੋਲ। ਸਿੱਖਾਂ ਤੇ ਜਦੋਂ ਹਮਲਾ ਕਰਨ ਆਇਆ ਅਬਦਾਲੀ, ਸਿੱਖਾਂ ਨੇ ਅਬਦਾਲੀ ਦੀ ਉਹ ਤੋਪ ਹੀ ਖੋਹ ਲਈ। ਤੋਪ ਨਾਲ ਵੀ ਇੱਕ ਬੜਾ ਮਹਾਨ ਇਤਿਹਾਸ ਜੁੜਿਆ ਹੋਇਆ ਮੁਲਤਾਨ ਦੀ ਜੰਗ ਦਾ। Sayed Ghulam Gilani ਇੱਕ ਜਾਸੂਸ ਸੀਗਾ, ਸਿੱਖਾਂ ਦੇ ਭੇਸ 'ਚ ਰਹਿੰਦਾ ਸੀਗਾ ਸਿੱਖਾਂ ਕੋਲ। ਫਿਰ ਇਹ ਲਿਖਦਾ ਹੈ ਕਿ ਕਿ ਜਮਜਮਾ ਜਿਹੜੀ ਤੋਪ ਆ, ਉਹਦੇ 'ਚ ਇੱਕੀ ਕਿਲੋ ਬਾਰੂਦ ਦਾ ਇੱਕ ਗੋਲਾ ਬਣਦਾ ਸੀਗਾ। ਜਿਹੜਾ ਤੋਪਚੀ ਸੀਗਾ ਨਾ, ਉਹ ਕਹਿੰਦਾ ਵੀ ਜਮਜਮਾ ਤੋਪ ਦੇ ਵੀਹ ਗੋਲੇ ਜੇ ਕਿਲੇ ਦੀ ਇੱਕੋ ਥਾਂ ਤੇ ਮਾਰਾਂਗੇ ਨਾ, ਤਾਂ ਪਾੜ ਪੈ ਜਾਊਗਾ। ਤੀਜੇ ਗੋਲੇ ਤੇ ਉਹਦਾ ਇੱਕ ਪਹੀਆ ਟੁੱਟ ਗਿਆ। ਫਿਰ ਤੋਪਜੀ ਨੇ ਇੱਕ ਹੱਲ ਕੱਢਿਆ, ਕਹਿੰਦਾ ਵੀ ਜਿਹੜਾ ਪਹੀਆ ਟੁੱਟਿਆ ਹੋਇਆ ਨਾ, ਉਸ ਸਾਈਡ ਜੇ ਕੋਈ ਬੰਦਾ ਮੋਢਾ ਦੇਵੇ ਫਿਰ ਇਹ ਤੋਪ ਚੱਲ ਸਕਦੀ ਆ, ਪਰ ਜਿਹੜਾ ਮੋਢਾ ਦਊਗਾ ਨਾ, ਚਿੱਥੜੇ ਬਣ ਕੇ ਉੱਡ ਜਾਊਗਾ। ਫਿਰ ਇਹ ਜਾਸੂਸ ਕਹਿੰਦਾ ਹੈ, ਕਹਿੰਦਾ ਵੀ ਮੈਂ ਬੜਾ ਖੁਸ਼ ਹੋਇਆ। ਕਹਿੰਦਾ ਕਹਿੰਦਾ ਮੈਂ ਜਦੋਂ ਥੋੜਾ ਜਿਹਾ ਅੱਗੇ ਗਿਆ ਤਾਂ ਸਿੱਖਾਂ 'ਚ ਭਗਦੜ ਮੱਚੀ ਹੋਈ ਸੀ, ਇੱਕ ਦੂਜੇ ਨੂੰ ਉਹ ਧੱਕੇ ਮਾਰ ਰਹੇ। ਜਦੋਂ ਜਾ ਕੇ ਆਵਾਜ਼ਾਂ ਕਲੀਅਰ ਹੋਈਆਂ ਮੈਨੂੰ, ਕਹਿੰਦਾ ਮੈਂ ਦੇਖਿਆ ਤਾਂ ਸਿੱਖ ਲੜ ਰਹੇ ਸੀ ਇੱਕ ਦੂਜੇ ਨਾਲ, ਪਰ ਇਸ ਲਈ ਲੜ ਰਹੇ ਸੀ ਕਿ ਮੈਂ ਪਹਿਲਾਂ ਜਾਊਂ, ਮੈਂ ਪਹਿਲਾਂ ਜਾਊਂ। ਕਹਿੰਦਾ ਪਿੱਛੋਂ ਇੱਕ ਆਵਾਜ਼ ਆਉਂਦੀ ਆ ਕਿ ਤੁਹਾਡਾ ਲੀਡਰ ਕੌਣ ਆ? ਉਹ ਕਹਿੰਦੇ ਤੁਸੀਂ ਹੋ ਸਾਡੇ ਲੀਡਰ। ਉਹ ਸਾਧੂ ਸਿੰਘ ਭੰਗੀ ਸੀਗੇ। ਉਹ ਕਹਿੰਦੇ ਜੇ ਮੈਂ ਤੁਹਾਡਾ ਲੀਡਰ ਆ ਤਾਂ ਮੈਂ ਪਹਿਲਾਂ ਜਾਊਂ। ਉਹ ਜਾਸੂਸ ਲਿਖਦਾ ਹੈ ਕਿ ਇੱਕ ਸਿੱਖ ਆਉਂਦਾ ਸੀ, ਤੋਪ ਦਾ ਗੋਲਾ ਚੱਲਦਾ ਸੀ, ਉਹ ਸਿੱਖ ਦੇ ਪਰਖੱਚੇ ਉੱਡ ਜਾਂਦੇ ਸੀ। ਕਹਿੰਦਾ ਇੱਕ ਵਾਰ ਤਾਂ ਮੇਰਾ ਦਿਲ ਕੀਤਾ ਵੀ ਯਾਰ ਵੀ ਮੈਂ ਆਹ ਬਾਣੇ ਨੂੰ ਲਾਜ ਲਾ ਰਿਹਾ ਸਿੱਖਾਂ ਦੇ, ਮੈਂ ਵੀ ਜਾ ਕੇ ਮੋਢਾ ਲਾ ਦਾਂ ਤੋਪ ਨੂੰ। ਸਮਝ ਰਹੇ ਨਾ, ਇਹ ਸਿੱਖਾਂ ਦਾ ਦੁਸ਼ਮਣ ਲਿਖ ਰਿਹਾ, ਕਿਸ ਲੈਵਲ ਦੀ ਬਹਾਦਰੀ ਉਹਨਾਂ ਦੀ ਹੋਊ।